ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਗੱਲ ਤਾਂ ਬੜੀ ਸਪਸ਼ਟ ਹੈ, ਜੋ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਦਾ ਬਿਆਨ, ਤਾਜ਼ਾ ਬਿਆਨ ਆਇਆ ਹੈ, ਉਹ ਤੋਂ ਤਾਂ ਇਹੀ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ, ਬਾਦਲ ਧੜੇ ਨੂੰ, ਸੁਖਬੀਰ ਸਿੰਘ ਬਾਦਲ ਨੂੰ, ਦਲਜੀਤ ਸਿੰਘ ਚੀਮਾ, ਇਹ ਸਾਰੇ ਲੀਡਰਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਬਿਲਕੁਲ ਪਰਵਾਹ ਨਹੀਂ। ਇਹ ਗੱਲ ਜਿਹੜੇ ਬਿਆਨ ਤੋਂ ਤਾਂ ਇਹੀ ਲੱਗਦੀ ਹੈ। ਤੁਸੀਂ ਕਹੋਗੇ ਜੀ ਐਸਾ ਕਿਹੋ ਜਿਹਾ ਬਿਆਨ ਆ ਗਿਆ, ਲੇਕਿਨ ਉਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਬਿਆਨ ਦੀ ਵੀ ਗੱਲ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਉਹ ਉਸ ਸੰਦਰਭ 'ਚ ਦੇਖੋਗੇ ਤਾਂ ਗੱਲ ਗੇਟ 'ਚ ਆਏਗੀ। ਕਿਹੜੇ ਸੰਦਰਭ 'ਚ? ਕਿ ਗਿਆਰਾਂ ਫਰਵਰੀ ਨੂੰ ਇੱਕ ਮੀਟਿੰਗ ਰੱਖੀ ਹੈ ਸੱਤ ਮੈਂਬਰੀ ਕਮੇਟੀ ਦੀ, ਜਿਹਦੇ 'ਚ ਭੂੰਦੜ ਸਾਹਿਬ ਨੂੰ ਬੁਲਾਇਆ ਗਿਆ ਤੇ ਜਿਹਦੇ 'ਚ ਇਹ ਪੁੱਛਣਾ ਹੈ ਕਿ ਕੀ ਤੁਸੀਂ ਰਾਜੀ ਹੋ ਸੱਤ ਮੈਂਬਰੀ ਕਮੇਟੀ ਰਾਹੀਂ ਭਰਤੀ ਕਰਾਉਣ ਲਈ। ਇਹ ਫੈਸਲਾ ਇਹੀ ਹੋਇਆ ਸੀ ਨਾ, ਜਦੋਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਭਾਈ ਜਿਹੜੇ ਆਹ ਬੰਦੇ ਬੈਠੇ ਹੋ ਨਾ, ਤੁਸੀਂ ਜਿਹੜੇ ਸਾਹਮਣੇ ਝੋਲੀ ਅੱਡੀ ਖੜ੍ਹੇ ਸੀ, ਉਹਨਾਂ ਬਾਰੇ ਕਿਹਾ ਸੀ, ਸਪਸ਼ਟ ਲਿਖਿਆ ਸੀ ਕਿ ਤੁਸੀਂ ਬਿਲਕੁਲ ਆਪਣਾ ਨੈਤਿਕ ਆਧਾਰ ਗਵਾ ਚੁੱਕੇ ਹੋ ਲੀਡਰਸ਼ਿਪ ਦਾ, ਇਹ ਕਿਹਾ ਸੀ ਨਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਇੱਕ ਸੱਤ ਮੈਂਬਰੀ ਅਸੀਂ ਕਮੇਟੀ ਬਣਾ ਰਹੇ ਹਾਂ, ਇਹਦੇ ਰਾਹੀਂ ਭਰਤੀ ਕਰੋ ਤੇ ਉਹ ਭਰਤੀ ਬੋਗਸ ਨਹੀਂ ਹੋਣੀ ਚਾਹੀਦੀ, ਨਾਲ ਆਧਾਰ ਕਾਰਡ ਲਾਓ ਤੇ ਇਹ ਭਰਤੀ ਕਰੂਗੀ ਕਮੇਟੀ ਤੇ ਦੁਬਾਰਾ ਜਿਹੜਾ ਹੈ ਪ੍ਰਧਾਨ ਛੇ ਮਹੀਨੇ ਦੇ ਅੰਦਰ ਅੰਦਰ ਚੁਣੋ, ਇਹ ਕਿਹਾ ਸੀ ਤੇ ਬਾਕੀ ਹੋਰ ਅਹੁਦੇਦਾਰ ਚੁਣੋ, ਇਹ ਹੁਕਮ ਹੋਇਆ ਸੀ। ਇਹ ਹੁਕਮ ਨੂੰ ਲੈ ਕੇ ਜਿਹੜੀ ਹੈ ਮੀਟਿੰਗ ਹੀ ਨਹੀਂ ਹੋਈ, ਯਾਨੀ ਦੋ ਮਹੀਨੇ ਦੋ ਦਿਨ ਬਾਅਦ ਪਹਿਲੀ ਮੀਟਿੰਗ ਪਟਿਆਲੇ ਹੋਈ ਸੀ। ਤੁਹਾਡੇ ਯਾਦ ਹੋਊ, ਸੱਤੇ ਮੈਂਬਰ ਆਏ ਸੀ, ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਆਏ ਸੀ। ਉਹਨਾਂ ਨੇ ਕਿਹਾ ਸੀ ਕਿ ਉਹ ਧਾਮੀ ਸਾਹਿਬ, ਮੀਟਿੰਗ ਤਾਂ ਤਾਂ ਇੱਥੇ ਹੋਈ ਕਿ ਕਿਰਪਾਲ ਸਿੰਘ ਬਡੂੰਗਰ ਇੱਥੇ ਨੇ, ਬਜ਼ੁਰਗ ਨੇ, ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਸਾਹਿਬ, ਸਿਹਤ ਵੀ ਠੀਕ ਨਹੀਂ ਸੀ, ਚਲੋ ਪਟਿਆਲੇ ਕਰ ਲੈਂਦੇ ਹਾਂ। ਇੱਥੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਹੈ, ਉਹਦੇ 'ਚ ਮੀਟਿੰਗ ਹੋਈ ਸੀ, ਉਹ 'ਚ ਸਾਰੇ ਗੁਰਪ੍ਰਤਾਪ ਸਿੰਘ ਵਡਾਲਾ ਸੀ, ਮਨਪ੍ਰੀਤ ਇਆਲੀ, ਦੋਨਾਂ ਨੇ ਮੀਟਿੰਗ ਤੋਂ ਬਾਅਦ ਖੁੱਲ੍ਹ ਕੇ ਗੱਲ ਕੀਤੀ ਮੀਡੀਆ ਨਾਲ ਤੇ ਇਕਬਾਲ ਸਿੰਘ ਝੁੰਦਾ ਵੀ ਸੀ ਉੱਥੇ ਉਸ ਮੀਟਿੰਗ 'ਚ, ਬੀਬੀ ਸਤਵੰਤ ਕੌਰ ਵੀ ਸੀ, ਸੰਤਾ ਸਿੰਘ ਮਹਿਤਪੁਰੀ ਸੀ, ਮਤਲਬ ਸਾਰੇ ਮੈਂਬਰ ਸੀ। ਔਰ ਫੈਸਲਾ ਵੀ ਸਰਬਸੰਮਤੀ ਨਾਲ ਇਹ ਹੋਇਆ ਸੀ ਕਿ ਫਿਰ ਇੱਕੋ ਹੀ ਮਤਾ ਪਾਸ ਹੋਇਆ ਸੀ ਉਸ ਮੀਟਿੰਗ ਦੇ ਵਿੱਚ ਕਿ ਤੁਸੀਂ ਜਿਹੜਾ ਗਿਆਰਾਂ ਫਰਵਰੀ ਨੂੰ ਇੱਕ ਮੀਟਿੰਗ ਹੋਰ ਕਰਾਂਗੇ, ਜਿਹਦੇ 'ਚ ਕਾਰਜਕਾਰੀ ਪ੍ਰਧਾਨ ਜਿਹੜੇ ਨੇ ਉਹਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਹਿਬ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਬੁਲਾਵਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਰਾਜੀ ਹੋ, ਅਸੀਂ ਜਿਹੜੀ ਹੈ ਭਰਤੀ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਨੇ ਉਹਨਾਂ ਦੇ ਮੁਤਾਬਕ ਭਰਤੀ ਕਰ ਲਈਏ। ਇਹੀ ਗੱਲ ਹੋਈ ਸੀ ਨਾ, ਇਹ ਸਭ ਨੂੰ ਯਾਦ ਹੈ। ਲਗਾਤਾਰ ਇਹ 'ਤੇ ਚਰਚਾ ਹੋਈ, ਮੀਡੀਆ 'ਚ ਡਿਬੇਟਸ ਹੋਈਆਂ, ਸਾਰਾ ਕੁਛ ਹੋਇਆ ਤੇ ਉਦੋਂ ਇਉਂ ਲੱਗਿਆ ਕਿ ਇਹ ਇੱਕ ਵਾਰ ਫੇਰ ਸਾਰੀ ਗੱਲਬਾਤ ਲਾਈਨ 'ਤੇ ਜਾ ਰਹੀ ਹੈ ਔਰ ਅਕਾਲ ਤਖਤ ਸਾਹਿਬ ਦੇ ਹਰਜਿੰਦਰ ਸਿੰਘ ਧਾਮੀ ਨੇ ਆਖਰ ਲੇਟ ਹੀ ਸਹੀ, ਦੇਰ ਹੀ ਸਹੀ, ਪਰ ਦਰੁਸਤ ਕਦਮ ਚੁੱਕਿਆ। ਇਸ ਤਰ੍ਹਾਂ ਦੀਆਂ ਗੱਲਾਂ ਉਦੋਂ ਚੱਲ ਰਹੀਆਂ ਸੀ। ਯਾਦ ਆ ਗਈ ਨਾ ਗੱਲ? ਹੁਣ ਆ ਜਾਓ ਫਿਰ ਬਿਆਨ ਤੇ। ਜੇ ਸਾਰਾ ਕੁਝ ਠੀਕ ਸੀ, ਜੇ ਐਂ ਹੋਣਾ ਸੀ, ਜਿਹਦੇ ਬਾਰੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਬਾਹਰ ਆ ਕੇ ਕਿਹਾ ਸੀ ਵੀ ਠੀਕ ਹੈ, ਅਸੀਂ ਉਹਨਾਂ ਨੂੰ ਪੁੱਛਾਂਗੇ ਤੇ ਫਿਰ ਇਹ ਭਰਤੀ ਤਾਂ ਜਿਹੜੀ ਇਹਨਾਂ ਨੇ ਪਹਿਲਾਂ ਕੀਤੀ ਹੈ ਉਦੋਂ ਚੌਵੀ ਲੱਖ ਸੀ ਤੇ ਚੌਵੀ ਲੱਖ ਜਿਹੜੇ ਕੀਤੇ ਨੇ ਉਹ ਤਾਂ ਭਰਤੀ ਰੱਦ ਹੋਊ, ਤਾਂ ਅਸੀਂ ਆਪਦੇ ਤਰੀਕੇ ਨਾਲ ਕਰਾਂਗੇ। ਉਦੋਂ ਅਸੀਂ ਕਿਹਾ ਸੀ ਵੀ ਰੱਦ ਸ਼ਾਇਦ ਨਾ ਹੋਵੇ, ਹਾਂ ਇਹ ਜ਼ਰੂਰ ਅਧਿਕਾਰ ਕਮੇਟੀ ਨੂੰ ਮਿਲ ਜਾਏ ਵੀ ਤੁਸੀਂ ਦੇਖ ਲਓ, ਤੁਸੀਂ ਆਪਦਾ ਵਿੱਚੋਂ ਵਿੱਚੋਂ ਬੰਦੇ ਦੇਖ ਲਓ ਵੀ ਬੋਗਸ ਤਾਂ ਨਹੀਂ ਭਰਤੀ ਹੋ ਰਹੀ, ਇਸ ਤਰ੍ਹਾਂ ਦਾ ਕੋਈ ਰਲਵਾਂ ਮਿਲਵਾਂ ਜਾਂ ਰਾਹ ਕੱਢ ਲਓ, ਇਸ ਤਰ੍ਹਾਂ ਦੀ ਗੱਲ ਅਸੀਂ ਕਹੀ ਸੀ। ਅਦਰਵਾਈਜ਼ ਰੱਦ ਮੇਰਾ ਖਿਆਲ ਹੈ ਨਹੀਂ ਹੋਣ ਦੀ ਗੱਲ ਸੀ। ਮੀਡੀਆ 'ਚ ਵੀ ਕਹੀ, ਅਸੀਂ ਆਪਦੀਆਂ ਜਿਹੜਾ ਜਦੋਂ ਐਨਾਲਿਸਿਸ ਕੀਤਾ ਮੈਂ ਵੀ ਇਹੀ ਟਿੱਪਣੀ ਕੀਤੀ ਸੀ। ਹੁਣ ਇਹ ਗੱਲ ਬਿਲਕੁਲ ਹੀ ਵੱਖਰੀ ਅੱਜ ਨਜ਼ਰ ਆ ਗਈ, ਕਿਉਂਕਿ ਕੱਲ੍ਹ ਜਿਹੜਾ ਬਿਆਨ ਦਿੱਤਾ ਬਲਵਿੰਦਰ ਸਿੰਘ ਭੂੰਦੜ ਨੇ, ਉਹ ਕਹਿੰਦੇ ਜੀ ਦੇਖੋ ਪੱਚੀ ਲੱਖ ਜਿਹੜੀ ਹੈ ਮੈਂਬਰਸ਼ਿਪ ਸਾਡੀ ਹੋ ਚੁੱਕੀ ਹੈ ਤੇ ਪੰਜ ਹਜ਼ਾਰ ਪਰਚੀਆਂ ਅਸੀਂ ਅੱਜ ਵੰਡਣੀਆਂ ਨੇ, ਮਤਲਬ ਕਿ ਪੰਜ ਹਜ਼ਾਰ ਹੋਰ ਛਪਾਵਾਂਗੇ ਜੇ ਲੋੜ ਪਈ। ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈ, ਲੋਕ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਨੇ, ਪਰਚੀਆਂ ਦੀ ਮੰਗ ਬਹੁਤ ਹੈ। ਮਤਲਬ ਅਸੀਂ ਵੀਹ ਫਰਵਰੀ ਤੱਕ ਲੱਗਦਾ ਹੈ ਪੈਂਤੀ ਲੱਖ ਭਰਤੀ ਪੂਰੀ ਕਰ ਲਾਂਗੇ। ਤੇ ਬਈ ਜੇ ਪੈਂਤੀ ਲੱਖ ਤੁਸੀਂ ਵੀਹ ਫਰਵਰੀ ਤੱਕ ਕਰਨੀ ਹੈ, ਅੱਜ ਤੁਸੀਂ ਸੱਤ ਫਰਵਰੀ ਨੂੰ ਹੋਰ ਪੰਜ ਹਜ਼ਾਰ ਪਰਚੀਆਂ ਦੇ ਰਹੇ ਹੋ, ਇਹਦਾ ਮਤਲਬ ਗਿਆਰਾਂ ਫਰਵਰੀ ਨੂੰ ਕੀ ਕਰਨਾ ਤੁਸੀਂ? ਗਿਆਰਾਂ ਫਰਵਰੀ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੀ ਬਣਾਈ ਕਮੇਟੀ ਹੈ, ਜਿਹਦੇ 'ਚ ਸੱਦਾ ਤੁਹਾਨੂੰ ਦਿੱਤਾ ਗਿਆ ਹੈ, ਉਹਦੇ 'ਚ ਫਿਰ ਕੀ ਕਰਨਾ? ਉਹ ਕਮੇਟੀ ਨੇ ਕੀ ਕਰਨਾ? ਉਹ ਤਾਂ ਕਮੇਟੀ ਬਣਾਈ ਭਰਤੀ ਲਈ ਗਈ ਸੀ। ਉਹਦੇ 'ਚ ਤਾਂ ਜਿਹੜੇ ਦੂਜੇ ਧੜੇ ਦੇ ਸੁਧਾਰਵਾਦੀ ਜਾਂ ਸੁਧਾਰ ਲਹਿਰ ਵਾਲੇ ਨੇ, ਉਹ ਤਾਂ ਸਪਸ਼ਟ ਕਹਿ ਕੇ ਗਏ ਸੀ ਕਿ ਜੇ ਹੁਣ ਆਉਂਦੇ ਨੇ ਉਹਨਾਂ ਨੂੰ ਪੁੱਛਾਂਗੇ ਤੇ ਫਿਰ ਤਾਂ ਫਿਰ ਰੱਦ ਕਰਕੇ ਨਵੇਂ ਸਿਰੇ ਤੋਂ ਭਰਤੀ ਹੋਊਗੀ। ਇਹੀ ਗੱਲ ਹੋਈ ਸੀ ਨਾ। ਤੇ ਜੇ ਉਹੀ ਹੋਣਾ ਹੈ ਫਿਰ ਤੁਸੀਂ ਤਾਂ ਇੱਧਰ ਲੱਗੇ ਹੋਏ ਹੋ, ਕੀ ਸੰਕੇਤ ਦੇਣਾ ਚਾਹੁੰਦੇ ਤੁਸੀਂ? ਤੇ ਸਿੱਧਾ ਹੀ ਸੰਕੇਤ ਇਹ ਹੈ ਕਿ ਚਲੋ ਮੀਟਿੰਗ ਬੁਲਾ ਲਓ ਨਾ ਬੁਲਾਓ, ਸਾਡਾ ਤਾਂ ਜਿਹੜਾ ਜਿਹੜੇ ਰਾਹ 'ਤੇ ਅਸੀਂ ਚੱਲੇ ਹਾਂ ਅਸੀਂ ਤਾਂ ਉਵੇਂ ਹੀ ਚੱਲਾਂਗੇ, ਅਸੀਂ ਤਾਂ ਇਹੀ ਭਰਤੀ ਕਰਾਂਗੇ। ਅਕਾਲ ਤਖਤ ਦੇਖੋ, ਇੱਕ ਪਾਸੇ ਤਾਂ ਉਹਨਾਂ ਨੇ ਕਮੇਟੀ ਨੇ ਪ੍ਰਵਾਨ ਕਰ ਲਈ, ਜਾਣੀ ਸੱਤ ਮੈਂਬਰੀ ਕਮੇਟੀ ਦੀ ਪ੍ਰਵਾਨਗੀ ਤਾਂ ਮਿਲ ਹੀ ਗਈ ਜਦੋਂ ਮੀਟਿੰਗ ਹੋ ਗਈ, ਲੇਕਿਨ ਉਹਦੀ ਗੱਲ ਨਹੀਂ ਮੰਨਣੀ। ਤੇ ਜੇ ਉਹਦੀ ਗੱਲ ਨਹੀਂ ਮੰਨਣੀ, ਮੈਂ ਤਾਂ ਮਤਲਬ ਬੜਾ ਸਪਸ਼ਟ ਹੈ ਵੀ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨਣੀ, ਤੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣ ਵਾਲੀ ਗੱਲ ਹੋ ਗਈ। ਤੇ ਜੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਕੀ ਹੋਊਗਾ? ਸ਼੍ਰੋਮਣੀ ਅਕਾਲੀ ਦਲ ਨੂੰ ਇਹ ਪਤਾ ਹੀ ਆ, ਉਹਨਾਂ ਦੇ ਆਪਦੇ ਮੈਂਬਰਾਂ ਨੂੰ ਵੀ ਪਤਾ ਹੈ ਕਿ ਜੇ ਹਾਲ ਹੁੰਦਾ ਹੈ ਤਾਂ ਫਿਰ ਸਤਾਈ ਦੇ ਵਿੱਚ ਜੋ ਕੁਝ ਹੋਇਆ ਇਹ ਵੀ ਬੁਰਾ ਹੋ ਸਕਦਾ। ਸੁਖਬੀਰ ਸਿੰਘ ਬਾਦਲ ਨੂੰ ਤਾਂ ਤੁਸੀਂ ਬਚਾ ਲਓਗੇ, ਮੈਂ ਤਾਂ ਅਕਸਰ ਕਹਿਣਾ ਵੀ ਉਹ ਸਰਵਾਈਵ ਕਰ ਜਾਊਗਾ, ਅਕਾਲੀ ਦਲ ਕਿਵੇਂ ਰਿਵਾਈਵ ਹੋਊ, ਇਹਦੀ ਮੁੜ ਸੁਰਜੀਤੀ ਕਿਵੇਂ ਹੋਊਗੀ? ਇਹਦਾ ਸਵਾਲ ਉਵੇਂ ਹੀ ਲਟਕ ਰਹੇ ਨੇ ਹਵਾ 'ਚ। ਤੇ ਗੱਲ ਤਾਂ ਉਹੀ ਦੁਬਾਰਾ ਆ ਗਈ ਕਿ ਜੇ ਸਾਰਾ ਕੁਛ ਰਾਹ 'ਤੇ ਆਉਂਦਾ ਆਉਂਦਾ, ਜਿਵੇਂ ਦੋ ਦਸੰਬਰ ਨੂੰ ਲੱਗਦਾ ਸੀ ਲੋਕਾਂ ਨੂੰ ਕਿ ਆਪਦੇ ਆਪਦੇ ਚੁੱਲ੍ਹੇ ਸਮੇਟ ਕੇ ਸਭ ਕੁਛ ਠੀਕ ਕਰ ਲੈਣਗੇ, ਤੇ ਉਹੀ ਕਿਸਮ ਦੇ ਇੱਥੇ ਗੱਲ ਸੀ ਵੀ ਸਾਰਾ ਸਾਰਾ ਕੁਛ ਠੀਕ ਹੋ ਜਾਊਗਾ, ਪਰ ਹੋ ਕੁਛ ਵੀ ਰਿਹਾ, ਭੰਬਲ ਭੂਸਾ ਫਿਰ ਪੈ ਗਿਆ। ਯਾਨੀ ਇੱਕ ਵਾਰ ਇੱਕ ਪਹਿਲਾਂ ਹੋਇਆ ਸੀ ਤੇ ਇੱਕ ਭ- ਇੱਕ ਨਵਾਂ ਭੰਬਲ ਭੂਸਾ ਖੜ੍ਹਾ ਕਰਤਾ ਵੀ ਜੇ ਗਿਆਰਾਂ ਤਰੀਕ ਨੂੰ ਮਿਲਣਾ ਹੈ ਤੇ ਕਾਹਦੇ ਲਈ ਮਿਲਣਾ? ਜੇ ਕਮੇ ਮੀਟਿੰਗ ਤਾਂ ਤੁਸੀਂ ਪ ਵੀਹ ਫਰਵਰੀ ਤੱਕ ਪੈਂਤੀ ਲੱਖ ਬਣਾਈ ਲੈਣੇ ਨੇ, ਜਿਵੇਂ ਮਰਜ਼ੀ ਬਣਾ ਰਹੇ ਹੋ, ਤੇ ਦੂਜੇ ਪਾਸੇ ਉੱਥੇ ਮੀਟਿੰਗ 'ਚ ਜਾਣ ਦਾ ਕੀ ਫਾਇਦਾ? ਫਿਰ ਤੁਸੀਂ ਕੀ ਕਰੋਗੇ ਜਾਂ ਸੱਤ ਮੈਂਬਰੀ ਕਮੇਟੀ ਕੀ ਕਰੂਗੀ? ਇਹਦੇ ਬਾਰੇ ਕਿਸੇ ਕੁਛ ਨਹੀਂ ਦੱਸਿਆ, ਨਾ ਹੀ ਕਿਸੇ ਨੂੰ ਕੁਛ ਪਤਾ ਹੈ। ਲੇਕਿਨ ਇੱਕ ਗੱਲ ਬੜੀ ਸਪਸ਼ਟ ਹੋ ਰਹੀ ਹੈ ਕਿ ਸੰਕੇਤ ਸਿੱਧੇ ਦਿੱਤੇ ਜਾ ਰਹੇ ਨੇ ਕਿ ਅਸੀਂ ਆਪਣੇ ਤਰੀਕੇ ਨਾਲ ਚੱਲਾਂਗੇ, ਅਸੀਂ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ, ਜਿਹੜੀ ਕਮੇ ਹੁਕਮ ਤਾਂ ਇਹੀ ਹੈ ਵੀ ਕਮੇਟੀ ਰਾਹੀਂ ਭਰਤੀ ਹੋਣੀ ਹੈ, ਉਹ ਤੋਂ ਮੁਨਕਰ ਹੈ। ਇਹਦਾ ਮਤਲਬ ਤਾਂ ਇਹੀ ਹੋ ਗਿਆ। ਇੱਕ ਹੋਰ ਵੀ ਗੱਲ ਨਾਲ ਆ ਗਈ, ਉਹ ਆ ਗਈ ਕਿ ਦੂਜੇ ਪਾਸੇ ਉਹ ਵੀ ਤਾਂ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ, ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਨੇ ਇਹ ਗੱਲ ਕਹੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਜਾਂਚ ਹੈ ਇਹ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਨਹੀਂ ਕਰ ਸਕਦੀ, ਕਿਉਂਕਿ ਕਮੇਟੀ ਦੇ ਮੁਲਾਜ਼ਮ ਨਹੀਂ ਰਹੇ। ਟੌਹੜਾ ਸਾਹਿਬ ਦੇ ਟਾਈਮ ਇਹ ਆ ਗਿਆ ਸੀ ਵੀ ਇਹਨਾਂ ਨੂੰ ਅਸੀਂ ਤਨਖਾਹ ਨਹੀਂ ਦੇ ਰਹੇ, ਇਹ ਤਨਖਾਹੀਏ ਨਹੀਂ, ਇਹਨਾਂ ਨੂੰ ਮਾਨ ਭੱਤਾ ਦੇ ਰਹੇ ਹਾਂ, ਆਨਰੇਰੀਅਮ ਦੇ ਰਹੇ ਹਾਂ, ਤਨਖਾਹਦਾਰ ਨਹੀਂ, ਇਸ ਕਰਕੇ ਇਹ ਤੁਸੀਂ ਇਹਦੇ ਨਹੀਂ ਕਰ ਸਕਦੇ। ਜਾਂਚ ਵੀ ਹੋ ਰਹੀ ਹੈ, ਗੱਲ ਵੀ ਨਹੀਂ ਮੰਨੀ ਗਈ, ਜਾਂਚ ਅੱਗੇ ਵੀ ਵੱਧ ਰਹੀ ਹੈ। ਪਿਛਲੇ ਦਿਨ ਹੀ ਉਹ ਗਏ ਜਿਹੜੀ ਸਾਧੂ ਉਹਦੇ ਇਲਜ਼ਾਮ ਲਾਏ ਹੋਏ ਨੇ ਉਹਨਾਂ ਦੀ ਜਾਂਚ ਦੇ, ਤੇ ਉਹ ਸਭ ਨੂੰ ਪਤਾ ਹੈ। ਇਸ ਮਾਮਲੇ 'ਚ ਲੋਕ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨਾਲ ਨੇ ਵੀ ਉਹਨਾਂ ਨੂੰ ਜਾਣਬੁੱਝ ਕੇ ਤੰਗ ਕੀਤਾ ਜਾ ਰਿਹਾ, ਜਾਣਬੁੱਝ ਕੇ ਅਲੱਗ ਰੱਖਿਆ ਜਾ ਰਿਹਾ ਹੈ, ਉਹਨਾਂ ਦੇ ਸੇਵਾਵਾਂ 'ਤੇ ਰੋਕ ਲਾਈ ਹੋਈ ਹੈ। ਇਹ ਸਾਰੀਆਂ ਗੱਲਾਂ ਸਭ ਨੂੰ ਹੁਣ ਕਲੀਅਰ ਹੈ। ਇੰਨੇ ਲੋਕ ਪਤਾ ਨਹੀਂ ਕਿਉਂ ਸਾਡੇ ਲੀਡਰਾਂ ਨੂੰ ਸਮਝ ਨਹੀਂ ਆਉਂਦੀ। ਉਹ ਇਹ ਸਮਝਦੇ ਨੇ ਕਿ ਜਿਹੜੀ ਸੰਗਤ ਇਸ ਤਰ੍ਹਾਂ ਹੀ ਹੈ, ਬੁੱਧੂ ਹੈ, ਸੰਗਤ ਨੂੰ ਕੁਛ ਨਹੀਂ ਪਤਾ, ਬੇਵਕੂਫ ਨੇ ਇਹ, ਸਭ ਪਤਾ ਹੈ ਸਭ ਨੂੰ। ਤੇ ਹੁਣ ਉਹ ਵੀ ਅੱਗੇ ਆ ਗਿਆ ਮਸਲਾ। ਦਸ ਤਰੀਕ ਨੂੰ ਉਸ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਦਸ ਤਰੀਕ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਤੇ ਅੰਤਰਿਮ ਕਮੇਟੀ ਦੀ ਜੇ ਮੀਟਿੰਗ ਬੁਲਾਈ ਹੈ ਹਰਜਿੰਦਰ ਸਿੰਘ ਧਾਮੀ ਨੇ, ਤਾਂ ਇਹ ਮਸਲਾ ਵੀ ਉਹਦੇ 'ਚ ਆ ਸਕਦਾ।
ਮਤਲਬ ਪਹਿਲੀ ਤਾਂ ਗੱਲ ਵੀ ਇਹ ਕਰਾ ਹੀ ਨਹੀਂ ਸਕਦੇ ਸੀ, ਅਕਾਲ ਤਖਤ ਸਾਹਿਬ ਦਾ ਹੁਕਮਾਂ ਦੀ ਉਲੰਘਣਾ ਉੱਥੇ ਵੀ ਹੋਊਗੀ ਕਿ ਉਹ ਫਿਰ ਵੀ ਕਰਾ ਰਹੇ ਨੇ। ਇਸ ਕਰਕੇ ਵੀ ਲੋਕ ਜਿਹੜਾ ਹੈ ਇਹ ਸਮਝਦੇ ਨੇ ਵੀ ਇਹ ਕੀ ਚੱਲ ਕੀ ਰਿਹਾ, ਤੇ ਚੱਲ ਤਾਂ ਹੀ ਰਿਹਾ। ਜਿਹੜੀ ਗੱਲ ਮੈਂ ਸ਼ੁਰੂ 'ਚ ਕੀਤੀ ਸੀ ਕਿ ਜੋ ਮਰਜ਼ੀ ਕਹੀ ਜਾਣ, ਜਿੰਨੇ ਮਰਜ਼ੀ ਮਿੱਠੇ ਸ਼ਬਦਾਂ 'ਚ ਕਹੀ ਜਾਣ, ਜਿਵੇਂ ਮਰਜ਼ੀ ਦਲਜੀਤ ਸਿੰਘ ਚੀਮਾ ਜਦੋਂ ਵੀ ਪ੍ਰੈਸ 'ਚ ਆਉਂਦਾ ਤੇ ਜਿਵੇਂ ਜਿਹੜੇ ਸ਼ਬਦ ਬੋਲਦਾ, ਇਉਂ ਲੱਗਦਾ ਵੀ ਇੱਦੂੰ ਸਤਿਕਾਰ ਵਾਲਾ, ਸਤਿਕਾਰ ਕਰਨ ਵਾਲਾ ਅਕਾਲ ਤਖਤ ਦਾ ਕੋਈ ਹੋਰ ਸਿੱਖ ਨਹੀਂ, ਲੇਕਿਨ ਨਿਕਲਦਾ ਝੂਠ ਹੁੰਦਾ ਬਹੁਤ ਵਾਰ। ਤੇ ਉਹ ਸਾਰੀ ਗੱਲ ਜਿਹੜੀ ਹੈ ਉਹ ਨਜ਼ਰ ਤਾਂ ਹੁਣ ਸਪਸ਼ਟ ਰੂਪ 'ਚ ਆਉਣ ਲੱਗ ਗਈ। ਕਹਿ ਕੁਛ ਹੋਰ ਰਹੇ ਨੇ, ਹੋ ਕਰ ਕੁਛ ਹੋਰ ਰਹੇ ਨੇ, ਪਤਾ ਕਿਸੇ ਨੂੰ ਲੱਗ ਨਹੀਂ ਰਿਹਾ। ਕੌਮ ਨੂੰ ਇੱਕ ਵਾਰ ਫਿਰ ਭੰਬਲ ਭੂਸੇ 'ਚ ਪਾਤਾ। ਜਥੇਦਾਰ ਸਾਹਿਬ ਖੁਦ ਸਪਸ਼ਟ ਨਹੀਂ। ਜਥੇਦਾਰ ਸਾਹਿਬ ਇੱਕ ਵਾਰੀ ਕਹਿ ਕੇ ਚਲੇ ਗਏ ਇੰਗਲੈਂਡ ਤੇ ਕੌਮ ਉੱਥੇ ਹੀ ਗਏ। ਜੇ ਜਥੇਦਾਰ ਸਪਸ਼ਟ ਹੁੰਦੇ ਤਾਂ ਜੇ ਆਹ ਗੱਲ ਜਾਂ ਤਾਂ ਨਾ ਹੀ ਕਹਿੰਦੇ ਕਿ ਜੀ ਇਹਨਾਂ ਦੀ ਜਾਂਚ ਦੀ ਲੋੜ ਨਹੀਂ। ਜੇ ਕਹਿ ਤਾ, ਨਾਲੇ ਇਹ ਵੀ ਕਿਹਾ ਕਿ ਇਹ ਅਕਾਲ ਤਖਤ ਸਾਹਿਬ ਨੇ ਕਰਨੀ ਹੈ, ਤੇ ਨਾਲੇ ਫਿਰ ਸ਼੍ਰੋਮਣੀ ਕਮੇਟੀ ਜਾਂਚ ਕਰੀ ਜਾਂਦੀ, ਉੱਥੇ ਬੋਲੇ ਨਹੀਂ। ਬਿਲਕੁਲ ਕਮਾਲ ਹੀ ਹੋਈ ਪਈ ਹੈ ਸਾਰੇ ਪਾਸਿਓਂ। ਤੇ ਇਸੇ ਕਰਕੇ ਹੀ ਇਹ ਤਿੰਨੇ ਸੰਸਥਾਵਾਂ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ, ਤਿੰਨਾਂ ਤੇ ਇੱਕ ਵਾਰ ਫਿਰ ਉਹਨਾਂ ਦੀ ਸ਼ਾਖ ਤੇ, ਉਹਨਾਂ ਦੇ ਇਮੇਜ ਤੇ ਜਿਹੜੇ ਹੈ ਲੋਕ ਚਰਚਾ ਕਰਨ ਲੱਗੇ ਨੇ। ਤੇ ਅੱਜ ਤਾਂ ਚਰਚਾ ਇਸ ਗੱਲ ਦੀ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਰਵਾਹ ਨਹੀਂ ਕਰਦਾ। ਜੇ ਕਰਦਾ ਹੁੰਦਾ ਤਾਂ ਫਿਰ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਆਹ ਗੱਲ ਨਾ ਕਹਿੰਦੇ ਕਿ ਅਸੀਂ ਤਾਂ ਵੀਹ ਫਰਵਰੀ ਤੱਕ ਪੈਂਤੀ ਲੱਖ ਵੋਟਾਂ ਬਣਾ ਲੈਣੀਆਂ ਨੇ, ਤੇ ਫਿਰ ਗਿਆਰਾਂ ਤਰੀਕ ਨੂੰ ਉੱਥੇ ਜਾ ਕੇ ਕਰਨਗੇ ਕੀ? ਮੈਨੂੰ ਤਾਂ ਅੱਜ ਇਹ ਵੀ ਲੱਗਦਾ ਕਿ ਮੀਟਿੰਗ 'ਚ ਜਾਣਗੇ ਜਾਂ ਨਹੀਂ ਜਾਣਗੇ, ਇਹ 'ਤੇ ਵੀ ਕੁਐਸਚਨ ਮਾਰਕ ਲੱਗਿਆ ਹੋਇਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।